ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ RANGLI RASOI Punjab ਦੀ ਦੇ ਵਿੱਚ। ਅੱਜ ਅਸੀਂ ਫਿਰ ਹਾਜ਼ਰ ਹਾਂ ਭਰਵੇਂ ਕਰੇਲੇ ਦੀ ਰੈਸਿਪੀ ਲੈ ਕੇ। ਸਭ ਤੋਂ ਪਹਿਲਾਂ ਮੈਂ ਕਰੇਲਿਆਂ ਨੂੰ ਛਿੱਲ ਲਿਆ ਅਤੇ ਫਿਰ ਮੈਂ ਉਸ ਤੋਂ ਬਾਅਦ ਇੱਕ ਪਾਸੇ ਪਾਣੀ ਰੱਖਤਾ। ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਹੁਣ ਨਮਕ ਪਾ ਦੇਵਾਂਗੀ ਅਤੇ ਇਹਦੇ ਵਿੱਚ ਅਸੀਂ ਕਰੇਲਿਆਂ ਨੂੰ ਉਬਾਲ ਲਵਾਂਗੇ, ਯਾਨੀ ਕਿ 10 ਕੁ ਮਿੰਟ ਅਸੀਂ ਉਬਲਦੇ ਪਾਣੀ ਦੇ ਵਿੱਚ ਕਰੇਲਿਆਂ ਨੂੰ ਰੱਖਣਾ ਹੈ, ਜਿਹਦੇ ਨਾਲ ਕਿ ਇਹਦੀ ਕੜੱਤਣ ਘੱਟ ਹੋ ਜਾਂਦੀ ਹੈ, ਕੜਵਾਪਨ ਇਸ ਦਾ ਘੱਟ ਜਾਂਦਾ ਹੈ। ਸੋ ਦੇਖੋ, ਹੁਣ ਮੈਂ ਪਾਣੀ ਦੇ ਵਿੱਚ ਕਰੇਲਿਆਂ ਨੂੰ ਸਿੱਟ ਦਿੱਤਾ, ਯਾਨੀ ਕਿ ਪਾ ਦਿੱਤਾ ਹੈ, ਜਿਸ ਨਾਲ ਇਹਦੀ ਕੜੱਤਣ ਘੱਟ ਜਾਵੇਗੀ। ਤੁਸੀਂ ਚਾਹੋ ਤਾਂ ਕਰੇਲਿਆਂ ਨੂੰ ਛਿੱਲ ਕੇ ਇੱਕ ਦਿਨ ਪਹਿਲਾਂ ਰਾਤ ਨੂੰ ਤੁਸੀਂ ਲੂਣ ਲਾ ਕੇ ਵੀ ਛੱਡ ਸਕਦੇ ਹੋ। ਹੁਣ ਇੱਕ ਪਾਸੇ ਮੈਂ ਟਮਾਟਰ ਲੈ ਲਏ ਨੇ, ਤੁਸੀਂ ਦੇਖ ਸਕਦੇ ਹੋ, ਦੋ ਮੈਂ ਬੜੇ ਸਾਈਜ਼ ਦੇ ਟਮਾਟਰ, ਦੋ ਛੋਟੇ ਸਾਈਜ਼ ਦੇ ਤੇ ਕੁਝ ਹਰੀਆਂ ਮਿਰਚਾਂ। ਹੁਣ ਮੈਂ ਟਮਾਟਰਾਂ ਨੂੰ ਗ੍ਰਾਈਂਡ ਕਰ ਲਿਆ ਹੈ ਤੇ ਕਰੇਲੇ ਉਬਲ ਚੁੱਕੇ ਹਨ। ਤੁਸੀਂ ਦੇਖ ਸਕਦੇ ਹੋ ਕਰੇਲੇ ਹੁਣ ਆ ਦੇਖੋ ਤੁਸੀਂ ਕਿਸ ਤਰ੍ਹਾਂ ਟੁੱਟ ਰਹੇ ਹਨ। ਇਸ ਤਰ੍ਹਾਂ ਅਸੀਂ ਉਬਾਲ ਲੈਣੇ ਆ। ਦੂਜੇ ਪਾਸੇ ਮੈਂ ਪਿਆਜ਼ਾਂ ਦਾ ਪੇਸਟ ਬਣਾ ਲਿਆ ਹੈ ਅਤੇ ਥੋੜ੍ਹੇ ਜਿਹੇ ਪਿਆਜ਼ ਮੈਂ ਕੱਟ ਕੇ ਰੱਖ ਲਏ। ਤੁਸੀਂ ਦੇਖ ਸਕਦੇ ਹੋ ਮੈਂ ਬਰੀਕ ਪਿਆਜ਼ ਕੱਟੇ ਹਨ। ਅਤੇ ਹੁਣ ਮੈਂ ਇੱਕ ਪਾਸੇ ਪਲੇਟ ਦੇ ਵਿੱਚ ਧਨੀਆ ਵੀ ਲੈ ਲਿਆ ਹੈ ਤੇ ਟਮਾਟਰ ਵੀ ਮੈਂ ਗ੍ਰਾਈਂਡ ਕਰਕੇ ਰੱਖ ਲਿਆ, ਯਾਨੀ ਕਿ ਪੇਸਟ ਬਣਾ ਲਿਆ ਹੈ ਟਮਾਟਰਾਂ ਦਾ। ਹੁਣ ਮੈਂ ਕੜਾਈ ਰੱਖ ਲਈ ਹੈ। ਕੜਾਈ ਦੇ ਵਿੱਚ ਮੈਂ ਥੋੜ੍ਹਾ ਜਿਹਾ ਤੇਲ ਪਾਵਾਂਗੀ। ਹੁਣ ਤੇਲ ਸਾਡਾ ਜਦ ਤੱਕ ਗਰਮ ਹੁੰਦਾ ਹੈ, ਇਹ ਤੇਲ ਅਸੀਂ ਕਰੇਲਿਆਂ ਵਾਸਤੇ ਲਿਆ ਹੈ। ਇਹਦੇ ਵਿੱਚ ਅਸੀਂ ਕਰੇਲਿਆਂ ਨੂੰ ਕੁਝ ਦੇਰ ਫਰਾਈ ਕਰਾਂਗੇ। ਤੁਸੀਂ ਵੈਸੇ ਉਬਲੇ ਹੋਏ ਕਰੇਲੇ ਵੀ ਉਹਨਾਂ ਵਿੱਚ ਸਿੱਧਾ ਮਸਾਲਾ ਭਰ ਕੇ ਵੀ ਉਸ ਨੂੰ 10 ਮਿੰਟ ਸੇਕ ਲਵਾ ਸਕਦੇ ਹੋ, ਪਰ ਮੈਨੂੰ ਉਬਾਲਣ ਤੋਂ ਬਾਅਦ ਵੀ ਕਰੇਲਿਆਂ ਨੂੰ ਫਰਾਈ ਕਰਕੇ ਬਣਾਉਣੇ ਜ਼ਿਆਦਾ ਅੱਛੇ ਲੱਗਦੇ ਹਨ। ਇਹ ਬਹੁਤ ਟੇਸਟੀ ਬਣਦੇ ਹਨ ਇਸ ਤਰ੍ਹਾਂ। ਸੋ ਹੁਣ ਮੈਂ ਕਰੇਲਿਆਂ ਨੂੰ ਫਰਾਈ ਕਰਨ ਵਾਸਤੇ ਤੇਲ ਵਿੱਚ ਪਾ ਦਿੱਤਾ ਹੈ। ਜ਼ਿਆਦਾ ਫਰਾਈ ਨਹੀਂ ਕਰਨੇ, ਜਸਟ 5 ਕੁ ਮਿੰਟ ਆਪਾਂ ਤੇਲ ਦੇ ਵਿੱਚ ਇਹਨਾਂ ਨੂੰ ਫਰਾਈ ਹੋਣ ਦੇਣਾ ਹੈ। ਸੋ ਹੁਣ ਸਾਡੇ ਕਰੇਲੇ ਫਰਾਈ ਹੋ ਰਹੇ ਹਨ। ਤੁਸੀਂ ਦੇਖ ਸਕਦੇ ਹੋ ਕਰੇਲੇ ਸਾਡੇ ਫਰਾਈ ਹੋ ਚੁੱਕੇ ਹਨ। ਸੋ ਹੁਣ ਮੈਂ ਤੜਕੇ ਦੇ ਵਾਸਤੇ ਥੋੜ੍ਹਾ ਜਿਹਾ ਤੇਲ ਪਾ ਲਿਆ ਕੜਾਹੀ ਵਿੱਚ। ਦੇਖੋ ਕਰੇਲੇ ਸਾਡੇ ਫਰਾਈ ਹੋ ਚੁੱਕੇ ਹਨ। ਬਿਲਕੁਲ ਲਾਲ ਨਹੀਂ ਕੀਤੇ, ਜ਼ਿਆਦਾ ਫਰਾਈ ਨਹੀਂ ਕੀਤੇ, ਜਸਟ 5 ਕੁ ਮਿੰਟ। ਹੁਣ ਮੈਂ ਤੜਕੇ ਵਾਸਤੇ ਕੜਾਹੀ ਦੇ ਵਿੱਚ ਤੇਲ ਪਾ ਲਿਆ ਹੈ। ਇਹਦੇ ਵਿੱਚ ਮੈਂ ਹੁਣ ਤੇਲ ਗਰਮ ਹੋ ਚੁੱਕਿਆ ਹੈ ਤਾਂ ਸੋ 1 ਚਮਚ ਜੀਰਾ ਪਾਇਆ ਹੈ। ਜਦੋਂ ਸਾਡਾ ਜੀਰਾ ਭੁੰਨ ਜਾਵੇ ਫਿਰ ਇਹਦੇ ਵਿੱਚ ਮੈਂ ਕੱਟਿਆ ਹੋਇਆ ਪਿਆਜ਼ ਪਾਵਾਂਗੀ। ਜਿਹੜਾ ਅਸੀਂ ਬਾਰੀਕ ਕੱਟਿਆ ਹੋਇਆ ਪਿਆਜ਼ ਸੀਗਾ ਉਹ ਹੁਣ ਇਹਦੇ ਵਿੱਚ ਪਾਵਾਂਗੇ ਤੇਲ ਦੇ ਵਿੱਚ, ਔਰ ਇਸ ਨੂੰ ਅਸੀਂ ਅੱਛੇ ਸੇ ਹਿਲਾ ਲਵਾਂਗੇ।
ਇਹਦੇ ਵਿੱਚ ਮੈਂ ਹੁਣ ਗ੍ਰਾਈਂਡ ਕੀਤਾ ਹੋਇਆ ਪਿਆਜ਼ ਵੀ ਇਹਦੇ ਵਿੱਚ ਪਾ ਦਿਆਂਗੀ। ਪਿਆਜ਼ਾਂ ਦਾ ਪੇਸਟ ਜਿਹੜਾ ਮੈਂ ਬਣਾਇਆ ਹੋਇਆ ਸੀਗਾ, ਉਹ ਵੀ ਮੈਂ ਚੌਪ ਕੀਤੇ ਹੋਏ ਪਿਆਜ਼ਾਂ ਦੇ ਵਿੱਚ ਪਾ ਦਾਂਗੀ। ਹੁਣ ਇਹਨਾਂ ਨੂੰ ਅਸੀਂ ਅੱਛੀ ਤਰ੍ਹਾਂ ਭੁੰਨ ਲਵਾਂਗੇ। ਇਹ ਅਸੀਂ ਕਰੇਲੇ ਭਰਨ ਵਾਸਤੇ ਕਰੇਲਿਆਂ ਦੀ ਸਟਫਿੰਗ ਤਿਆਰ ਕਰ ਰਹੇ ਹਾਂ। ਸੋ ਇਹਨੂੰ ਅੱਛੇ ਤਰ੍ਹਾਂ ਅਸੀਂ ਭੁੰਨ ਲਵਾਂਗੇ। ਇਹ ਅੱਛੀ ਤਰ੍ਹਾਂ ਭੁੱਜ ਹੋ ਜਾਣ। ਹੁਣ ਇਹਦੇ ਵਿੱਚ ਮੈਂ ਥੋੜਾ ਜਿਹਾ ਨਮਕ ਵੀ ਐਡ ਕਰਾਂਗੀ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਸੀ ਕਿ ਜਦੋਂ ਅਸੀਂ ਪਹਿਲਾਂ ਹੀ ਨਮਕ ਪਾ ਦਈਏ ਤੜਕੇ ਦੇ ਵਿੱਚ, ਪਿਆਜ਼ਾਂ ਦੇ ਵਿੱਚ, ਤਾਂ ਪਿਆਜ਼ ਬੜੀ ਜਲਦੀ ਫਰਾਈ ਹੋ ਜਾਂਦੇ ਹਨ। ਥੋੜਾ ਜਿਹਾ ਇਹਨੂੰ ਭੁੰਨ ਲਵਾਂਗੇ ਅਸੀਂ। ਜਦੋਂ ਪਿਆਜ਼ਾਂ ਦਾ ਰੰਗ ਗੋਲਡਨ ਬਰਾਊਨ ਹੋ ਜਾਵੇ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਗੋਲਡਨ ਬਰਾਊਨ ਹੋ ਗਏ ਹਨ, ਤਾਂ ਹੁਣ ਅਸੀਂ ਇਹਨਾਂ ਦੇ ਵਿੱਚ ਟਮਾਟਰਾਂ ਦਾ ਪੇਸਟ ਐਡ ਕਰਾਂਗੇ। ਦੇਖੋ ਤੁਸੀਂ ਕਿੰਨੀ ਅੱਛੀ ਤਰ੍ਹਾਂ ਇਹਦਾ ਗੋਲਡਨ ਬਰਾਊਨ ਹੋ ਗਏ ਹਨ। ਇੰਨਾ ਕਿ ਆਪਾਂ ਇਹਨਾਂ ਨੂੰ ਭੁੰਨਣਾ ਹੈ। ਤੇ ਹੁਣ ਇਹਦੇ ਵਿੱਚ ਅਸੀਂ ਟਮਾਟਰਾਂ ਦਾ ਪੇਸਟ ਐਡ ਕਰ ਦੇਵਾਂਗੇ। ਇਸ ਨੂੰ ਅਸੀਂ ਅੱਛੀ ਤਰ੍ਹਾਂ ਇਹਦੇ ਵਿੱਚ ਮਿਲਾ ਲਵਾਂਗੇ, ਮਿਕਸ ਕਰ ਦਾਂਗੇ, ਜਿਹਦੇ ਨਾਲ ਕਿ ਇਹ ਅੱਛੀ ਤਰ੍ਹਾਂ ਪੱਕ ਜਾਣ ਵਿੱਚ। ਹੁਣ ਇਹਦੇ ਵਿੱਚ ਮੈਂ ਥੋੜੀ ਜਿਹੀ ਸੌਂਫ ਐਡ ਕਰ ਰਹੀ ਹਾਂ। ਦੇਖ ਸਕਦੇ ਹੋ ਤੁਸੀਂ ਸੌਂਫ, ਕਿਉਂਕਿ ਕਰੇਲਿਆਂ ਦੇ ਵਿੱਚ ਇਸ ਤਰ੍ਹਾਂ ਤੜਕੇ ਦੇ ਵਿੱਚ ਇਹਦੀ ਸਟਫਿੰਗ ਦੇ ਵਿੱਚ ਸੌਂਫ ਪਾ ਕੇ ਐਡ ਕਰਕੇ ਇਹਦੇ ਵਿੱਚ ਜਦੋਂ ਅਸੀਂ ਇਹਨਾਂ ਨੂੰ ਭਰਦੇ ਹਾਂ, ਇੱਕ ਤਾਂ ਸੌਂਫ ਦੀ ਤਸੀਰ ਠੰਡੀ ਹੁੰਦੀ ਹੈ, ਦੂਸਰਾ ਕਿ ਸੌਂਫ ਦਾ ਟੇਸਟ ਬਹੁਤ ਅੱਛਾ ਆਉਂਦਾ ਹੈ, ਬਿਲਕੁਲ ਅਲੱਗ ਤਰ੍ਹਾਂ ਦਾ ਜ਼ਾਇਕਾ ਬਣ ਜਾਂਦਾ ਹੈ। ਸੋ ਤੁਸੀਂ ਵੀ ਇਹ ਜ਼ਰੂਰ ਟਰਾਈ ਕਰਕੇ ਦੇਖਿਓ। ਹੁਣ ਮੈਂ ਜਿਹੜਾ ਬਾਰੀਕ ਕੱਟਿਆ ਹੋਇਆ ਧਨੀਆ ਸੀਗਾ, ਉਸ ਨੂੰ ਇਹਦੇ ਵਿੱਚ ਐਡ ਕਰ ਰਹੀ ਹਾਂ। ਹੁਣ ਅਸੀਂ ਇਸ ਨੂੰ ਵੀ ਇਹਦੇ ਵਿੱਚ ਅੱਛੀ ਤਰ੍ਹਾਂ ਮਿਕਸ ਕਰ ਦਾਂਗੇ। ਅੱਛੀ ਤਰ੍ਹਾਂ ਅਸੀਂ ਸਾਰੀਆਂ ਚੀਜ਼ਾਂ ਨੂੰ ਇਹਦੇ ਵਿੱਚ ਮਿਕਸ ਕਰ ਦਿੱਤਾ ਹੈ। ਸੋ ਹੁਣ ਮੈਂ ਇਹ ਇੱਕ ਸਾਈਡ ਤੇ ਸਾਡਾ ਜਦੋਂ ਸਟਫਿੰਗ ਤਿਆਰ ਹੋ ਰਹੀ ਹੈ, ਦੂਸਰੇ ਪਾਸੇ ਮੈਂ 2 ਚਮਚ ਬੇਸਨ ਲਿਆ ਹੈ, ਉਸ ਨੂੰ ਐਡ ਕਰ ਰਹੀ ਹਾਂ, ਉਸ ਨੂੰ ਭੁੰਨ ਰਹੀ ਹਾਂ ਮੈਂ। ਜਦੋਂ ਸਾਡਾ ਬੇਸਨ ਭੁੰਨ ਹੋ ਜਾਵੇ, ਉਦੋਂ ਅਸੀਂ, ਦੇਖੋ ਤੁਸੀਂ, ਬੇਸਨ ਸਾਡਾ ਹੁਣ ਭੁੱਜ ਚੁੱਕਾ ਹੈ। ਸੋ ਇਸ ਬੇਸਨ ਨੂੰ ਹੁਣ ਮੈਂ ਤੁਹਾਨੂੰ ਦਿਖਾਨੀ ਹਾਂ, ਇਹਦਾ ਕਲਰ ਥੋੜਾ ਜਿਹਾ ਬਰਾਊਨ ਹੋ ਚੁੱਕਾ ਹੈ। ਸੋ ਅਸੀਂ ਹੁਣ ਇਸ ਬੇਸਨ ਨੂੰ ਇਹਦੇ ਵਿੱਚ ਐਡ ਕਰ ਦਿਆਂਗੇ।
ਬੇਸਨ ਦੇ ਨਾਲ ਇਹਦੀ ਸਟਫਿੰਗ ਦਾ ਟੇਸਟ ਹੋਰ ਅੱਛਾ ਹੋ ਜਾਂਦਾ ਹੈ, ਬਹੁਤ ਟੇਸਟੀ ਬਣਦੀ ਹੈ ਸਟਫਿੰਗ ਇਹਦੀ। ਤੁਸੀਂ ਪਲੀਜ਼ ਐਡ ਕਰਕੇ ਦੇਖਿਓ। ਹੁਣ ਮੈਂ ਇਹਦੇ ਵਿੱਚ 2 ਸਪੂਨ ਹਲਦੀ ਦੇ ਪਾ ਰਹੀ ਹਾਂ। ਆਮਚੂਰ ਪਾਊਡਰ ਅੱਜ ਮੇਰੇ ਕੋਲ ਅਵੇਲੇਬਲ ਨਹੀਂ ਸੀਗਾ, ਸੋ ਉਹ ਅੱਜ ਮੈਂ ਇਹਦੇ ਵਿੱਚ ਸਕਿਪ ਕਰ ਰਹੀ ਹਾਂ, ਪਰ ਤੁਸੀਂ ਆਮਚੂਰ ਪਾਊਡਰ ਵੀ ਨਾਲ ਪਾਇਓ, ਬਹੁਤ ਅੱਛਾ ਟੇਸਟ ਆਉਂਦਾ ਹੈ, ਬਹੁਤ ਅੱਛੇ ਕਰੇਲੇ ਬਣਦੇ ਹਨ। ਦੇਖੋ, ਹੁਣ ਸਾਡੀ ਸਟਫਿੰਗ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਚੰਗੀ ਤਰ੍ਹਾਂ ਇਹ ਭੁੱਜ ਗਈ ਹੈ। ਤੜਕਾ ਸਾਡਾ ਬਿਲਕੁਲ ਰੈਡੀ ਹੋ ਚੁੱਕਿਆ ਹੈ। ਬਹੁਤ ਅੱਛਾ ਕਲਰ ਆਇਆ ਹੈ ਇਸ ਦਾ, ਮਸਾਲੇ ਦਾ, ਜਿਹੜਾ ਕਿ ਅਸੀਂ ਕਰੇਲਿਆਂ ਦੇ ਵਿੱਚ ਭਰਨਾ ਹੈ। ਮੈਂ ਜ਼ਿਆਦਾ ਹੀ ਬਣਾਇਆ ਹੈ ਕਿਉਂਕਿ ਐਕਸਟਰਾ ਜਿਹੜਾ ਮਸਾਲਾ ਹੁੰਦਾ ਹੈ, ਉਹ ਬੜਾ ਮਜ਼ੇ ਨਾਲ ਖਾਂਦੇ ਨੇ ਸਾਡੇ ਫੈਮਿਲੀ ਮੈਂਬਰਸ। ਸੋ ਹੁਣ ਮੈਂ ਕਰੇਲਿਆਂ ਦੀ ਸਟਫਿੰਗ ਉਹਦੇ ਵਿੱਚ ਭਰ ਰਹੀ ਹਾਂ। ਤੁਸੀਂ ਦੇਖ ਸਕਦੇ ਹੋ, ਜਿਹੜੇ ਕਿ ਕਰੇਲੇ ਅਸੀਂ ਫਰਾਈ ਕਰ ਲਏ ਸੀਗੇ ਉਬਾਲਣ ਤੋਂ ਬਾਅਦ, ਹੁਣ ਉਹਨਾਂ ਦੇ ਵਿੱਚ ਮੈਂ ਇਹ ਮਸਾਲਾ ਭਰ ਦਿੱਤਾ ਹੈ। ਇਸ ਤਰ੍ਹਾਂ ਤੁਸੀਂ ਭਰ ਦੇਣਾ। ਤੁਸੀਂ ਚਾਹੋ ਤਾਂ ਇਹਨੂੰ ਥ੍ਰੈਡ ਦੇ ਨਾਲ ਵੀ ਇਸ ਨੂੰ ਲਪੇਟ ਸਕਦੇ ਹੋ ਤਾਂ ਕਿ ਮਸਾਲਾ ਬਾਹਰ ਨਾ ਆਏ, ਬਟ ਮੈਂ ਨਹੀਂ ਲਪੇਟ ਰਹੀ ਕਿਉਂਕਿ ਮਸਾਲਾ ਬਾਹਰ ਇਸ ਤਰ੍ਹਾਂ ਨਹੀਂ ਆਉਂਦਾ। ਇਹ ਤੁਹਾਡੀ ਆਪਣੀ ਮਰਜ਼ੀ ਹੈ। ਕੁਝ ਲੋਕ ਧਾਗੇ ਨਾਲ ਇਹਨਾਂ ਨੂੰ ਲਪੇਟ ਦਿੰਦੇ ਹਨ, ਬੰਨ੍ਹ ਦਿੰਦੇ ਹਨ ਔਰ ਜਦੋਂ ਬਣ ਜਾਂਦੇ ਹਨ ਫਿਰ ਉਹ ਧਾਗਾ ਖੋਲ੍ਹ ਦਿੱਤਾ ਜਾਂਦਾ ਹੈ, ਬਟ ਮੈਂ ਧਾਗਾ ਕਦੀ ਵੀ ਨਹੀਂ ਬੰਨ੍ਹਦੀ ਔਰ ਕਰੇਲਿਆਂ 'ਚੋਂ ਮਸਾਲਾ ਵੀ ਨਹੀਂ ਨਿਕਲਦਾ ਕਦੀ ਵੀ। ਸੋ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਜਿੱਦਾਂ ਚਾਹੋ। ਹੁਣ ਸਾਡੇ ਕਰੇਲਿਆਂ ਦੇ ਵਿੱਚ ਮੈਂ ਮਸਾਲਾ ਭਰ ਕੇ ਇਸ ਨੂੰ, ਜਿਹੜਾ ਮਸਾਲਾ ਕੜਾਹੀ ਦੇ ਵਿੱਚ ਰਹਿ ਗਿਆ ਸੀ, ਉਹਦੇ ਵਿੱਚ 5 ਕੁ ਮਿੰਟ ਵਾਸਤੇ ਇਹਨਾਂ ਨੂੰ ਸੇਕ ਲਵਾਵਾਂਗੀ। ਤੁਸੀਂ ਦੇਖ ਸਕਦੇ ਹੋ ਕਿੰਨਾ ਅੱਛਾ ਕਲਰ ਆਇਆ ਹੈ ਮਸਾਲੇ ਦਾ ਔਰ ਕਰੇਲਿਆਂ ਦਾ। ਕਰੇਲੇ ਬਿਲਕੁਲ ਰੈਡੀ ਹਨ। ਜਦੋਂ ਅਸੀਂ ਉਬਾਲਦੇ ਹਾਂ, ਇਹ ਬਣ ਤਾਂ ਉਸੇ ਟਾਈਮ ਹੀ ਜਾਂਦੇ ਹਨ, ਪਰ ਥੋੜਾ ਜਿਹਾ ਫਰਾਈ ਕਰਕੇ ਇਹਨਾਂ ਦਾ ਕ੍ਰਿਸਪੀਨੈਸ ਇਹ ਵਾਪਸ ਆ ਜਾਂਦੀ ਹੈ। ਸੋ ਬਹੁਤ ਟੇਸਟੀ ਬਣਦੇ ਨੇ ਇਸ ਤਰੀਕੇ ਨਾਲ। ਦੇਖੋ, 5 ਮਿੰਟ ਅਸੀਂ ਸੇਕ ਲਵਾ ਲਿਆ ਹੈ। ਤੁਸੀਂ ਕਲਰ ਦੇਖ ਸਕਦੇ ਹੋ ਕਿੰਨਾ ਅੱਛਾ ਬਣਿਆ ਹੈ ਭਰਵੇਂ ਕਰੇਲੇ ਦਾ। ਤੁਸੀਂ ਚਾਹੋ ਤਾਂ ਹੁਣ ਇਹਦੇ ਵਿੱਚੋਂ ਤੁਸੀਂ ਕਰੇਲਿਆਂ ਨੂੰ ਅਲੱਗ ਕਰਕੇ ਜਿਹੜਾ ਮਸਾਲਾ ਹੈ ਉਹ ਅਲੱਗ ਕਿਸੇ ਚੀਜ਼ 'ਚ ਪਾ ਕੇ ਰੱਖ ਸਕਦੇ ਹੋ, ਪਰ ਮੈਂ ਇਹਨੂੰ ਹਮੇਸ਼ਾ ਵਿੱਚ ਹੀ ਰਹਿਣ ਦਿੰਦੀ ਹਾਂ ਕਿਉਂਕਿ ਉਹ ਹਮੇਸ਼ਾ ਮਸਾਲੇ ਦਾ ਟੇਸਟ ਇਹਦੇ ਵਿੱਚ ਰਚਿਆ ਰਹਿੰਦਾ ਹੈ। ਸੋ ਉਹ ਤੁਹਾਡੀ ਆਪਣੀ ਵਿਸ਼ ਹੈ। ਇਹਨੂੰ ਅਸੀਂ ਮੀਡੀਅਮ ਫਲੇਮ ਤੇ 5 ਮਿੰਟ ਸੇਕ ਲਵਾਉਣਾ ਹੈ। ਤੁਸੀਂ